ਖਾਲਸਾ ਜੀ, ਜਦੋਂ ਬਹੁਤ ਜ਼ਿਆਦਾ ਮਨ ਉਦਾਸ ਹੋਵੇ, ਕੋਈ ਚਿੰਤਾ ਆ ਕੇ ਘੇਰ ਲਵੇ, ਕੋਈ ਰਸਤਾ ਨਜ਼ਰ ਨਾ ਆਵੇ ਨਾ, ਉਸ ਵੇਲੇ ਇੱਕ ਕੰਮ ਕਰੋ, ਮੂਲ ਮੰਤਰ ਦੇ 5 ਪਾਠ ਕਰਕੇ ਤੇ ਸੁਰਤੀ ਬਿਰਤੀ ਨੂੰ ਟਿਕਾ ਕੇ ਤੇ ਬਾਬਾ ਦੀਪ ਸਿੰਘ ਸਾਹਿਬ ਦਾ ਧਿਆਨ ਧਾਰੋ, ਸ਼ਹੀਦਾਂ ਨੂੰ ਯਾਦ ਕਰੋ, ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕਰੋ ਕਿ ਹੇ ਸ਼ਹੀਦੋ ਸਿੰਘੋ, ਹੁਣ ਸਾਡੇ ਕੋਲੇ ਕੋਈ ਰਸਤਾ ਨਹੀਂ, ਕੋਈ ਰਾਹ ਨਹੀਂ, ਕਿਰਪਾ ਕਰੋ ਸਾਡੀ ਬਾਂਹ ਫੜਨੀ ਕਰੋ। ਤੇ ਖਾਲਸਾ ਜੀ ਵੇਖਿਓ, ਸੱਚ ਜਾਣਿਓ, ਏਡੀ ਕਿਰਪਾ ਵਰਤਦੀ ਹੈ, ਕੋਈ ਨਾ ਕੋਈ ਹੀਲਾ ਵਸੀਲਾ ਹੋ ਜਾਂਦਾ ਤੇ ਮਨ ਉੱਤੋਂ ਉਹ ਜਿਹੜਾ ਚਿੰਤਾ ਦਾ ਬੋਝ ਹੁੰਦਾ ਉਤਰ ਜਾਂਦਾ, ਝੋਰੇ ਦਾ ਬੋਝ ਹੁੰਦਾ ਉਤਰ ਜਾਂਦਾ। ਐਡੀ ਕਿਰਪਾ ਵਰਤਦੀ ਹੈ, ਇੰਨੀ ਸ਼ਹੀਦਾਂ ਦੀ ਕਿਰਪਾ ਵਰਤਦੀ ਹੈ। ਖਾਲਸਾ ਜੀ, ਕਦੇ ਤੁਸੀਂ ਬਾਬਾ ਦੀਪ ਸਿੰਘ ਸਾਹਿਬ ਨੂੰ ਚੇਤੇ ਤਾਂ ਕਰੋ, ਆਪਣੇ ਆਪ ਕੰਮ ਬਣਨ ਲੱਗ ਪੈਂਦੇ ਆ। ਕਈ ਇਹੋ ਜਿਹੇ ਲੋਕ ਨੇ ਆਪਣੇ ਅਨੁਭਵ ਦੱਸਦੇ ਆ ਕਿ ਜਦੋਂ ਬਾਬਾ ਦੀਪ ਸਿੰਘ ਸਾਹਿਬ ਨੂੰ ਯਾਦ ਕਰਦੇ ਆ, ਉਸੇ ਵੇਲੇ ਕੋਈ ਨਾ ਕੋਈ ਚੰਗੀ ਖਬਰ ਸਾਡੇ ਤੱਕ ਪਹੁੰਚ ਜਾਂਦੀ ਹੈ। ਏਡੀ ਮਹਾਨ ਸ਼ਕਤੀ ਵਾਲੇ ਹਨ ਸ਼ਹੀਦ ਸਿੰਘ, ਸੋ ਉਹਨਾਂ ਨੂੰ ਯਾਦ ਕਰੀਏ, ਉਹਨਾਂ ਦੀ ਮਹਿਮਾ ਗਾਈਏ, ਉਹਨਾਂ ਦੇ ਗੁਣ ਗਾਈਏ, ਫਿਰ ਚੜ੍ਹਦੀ ਕਲਾ ਹੋਵੇਗੀ।